ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਸੇਮਾ, ਬਾਈ ਮੱਖਣ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਦਿਖਾ ਰਹੇ ਜੀ ਝੋਟੀ, ਪਹਿਲੇ ਸੂਏ ਸੂਣ ਵਾਲੀ ਹੈ। ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਹਜੇ ਸੂਣ ਦੇ ਵਿੱਚ ਕੁਝ ਦਿਨ ਬਾਕੀ ਹੈ, ਠੰਡੀ ਸੀਲ ਫੁੱਲ ਹੈ। ਸੋ ਕੱਦ ਕਾਠ ਦੀ ਵੀ ਸੋਹਣੀ ਹੈ। ਹਵਾਨਾ ਹਜੇ ਇਹਨੇ ਬਣਾਉਣਾ ਸਟਾਰਟ ਹੀ ਕੀਤਾ ਹੈ ਤੇ ਦਿਨ ਮੇਰੇ ਹਿਸਾਬ ਨਾਲ ਇਹ ਲੈ ਜੂਗੀ ਹਜੇ ਹਫਤਾ 10 ਦਿਨ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਸੋ ਪਹਿਲਾਂ ਇੱਕ ਵਾਰੀ ਤੋਰ ਕੇ ਦਿਖਾਉਣੇ ਆ, ਉਸ ਤੋਂ ਬਾਅਦ ਗੱਲਬਾਤ ਕਰਦੇ ਆਂ। ਪਿੱਠ ਪੁੜੇ ਦੀ ਚੰਗੀ। ਇੱਧਰ ਤੋਰ ਦੇ ਸਾਹਮਣੇ, ਸਾਹਮਣੇ ਨੂੰ ਮਾੜਾ ਜਿਹਾ।
ਡਰਦੇ ਆ ਨਾ।
ਕੋਈ ਨੀ, ਕੋਈ ਨੀ, ਡਰਦੇ ਤਾਂ ਫਿਰ ਕਰਨਾ ਹੀ ਆ ਪਸ਼ੂਆਂ ਨੇ। ਥੋੜੇ ਡਰਦੇ ਆ ਜੀ, ਤਾਂ ਕਰਕੇ ਆਪਾਂ ਬਾਹਲਾ ਤੋਰ ਕੇ ਨਹੀਂ ਦਿਖਾਏ। ਹਾਂ ਮੱਖਣ, ਕੀ ਹਾਲ ਚਾਲ ਹੈ ਜੀ?
ਵਧੀਆ ਵੀਰ, ਤੂੰ ਸੁਣਾਓ?
ਠੀਕ ਹੈ ਸਿਹਤਾਂ ਜੀ?
ਓਕੇ ਆ ਜੀ।
ਠੀਕ ਹੈ। ਆਪਾਂ ਇਹ ਜਿਹੜੀ ਝੋਟੀ ਦਿਖਾ ਰਹੇ ਆ, ਪਹਿਲੇ ਸੂਏ ਸੂਣਾ?
ਹਾਂਜੀ, ਪਹਿਲੇ ਸੂਏ।
ਕਿੰਨੇ ਕੁ ਦਿਨ ਰਹਿੰਦੇ ਆ?
ਲਊਗੀ ਇਹ ਮੇਰੇ ਖਿਆਲ ਚ 7-8 ਦਿਨ ਲੈ ਜੂ ਵੀਰੇ।
7-8 ਦਿਨ।
ਹਾਂ।
ਤੇ ਕੀ ਸੀ ਇਹਦਾ ਮਾਂ ਦਾ ਕੀ ਰਿਕਾਰਡ ਸੀ?
ਇਹਦੀ ਮਾਂ ਦੇ ਸੀਗਾ 13-14 ਲੀਟਰ ਦੁੱਧ।
13-14।
ਹਾਂ, ਵਧੀਆ।
ਠੀਕ ਹੈ।
ਵਧੀਆ ਦੁੱਧ ਵਾਲੀ ਸੀ।
ਪਹਿਲੇ ਸੂਏ ਨੇ ਸੂਣਾ, 5-7 ਦਿਨ ਬਾਕੀ ਆ।
ਹਾਂਜੀ।
ਠੰਡੀ ਸੀਲ ਕਿਵੇਂ?
ਪੂਰੀ ਵਧੀਆ ਜੀ, ਜਿਵੇਂ ਮਰਜ਼ੀ ਉਹ ਕਰੇ, ਬਹਿ ਜਾਓ, ਕੋਈ ਡਿੱਕਾ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਜਾਓ।
ਠੀਕ ਹੈ, ਕੋਈ ਟੀਕਾ ਜ਼ਿਆਦਾ?
ਟੀਕਾ ਤਾਂ ਵੀਰੇ ਮੇਰੇ ਖਿਆਲ ਚ ਵਧੀਆ ਹੀ ਭਰਿਆ ਸੀਗਾ ਉਦੋਂ, ਨਾਂ ਤਾਂ ਮੇਰੇ ਹੁਣ ਯਾਦ ਨਹੀਂ, ਕਿਉਂਕਿ ਆਪਾਂ ਪਸ਼ੂ ਚੰਗੇ ਹੀ ਰੱਖਦੇ ਆ ਵੀਰੇ।
ਠੀਕ ਹੈ। ਸੋ ਬਾਈ ਕੋਲੇ ਤਕਰੀਬਨ ਕਈ ਪਸ਼ੂ ਆ, ਠੀਕ ਹੈ, ਵਧੀਆ ਦੁੱਧ ਵਾਲੇ ਆ, ਹਨਾ?
ਹਾਂ।
ਤੇ ਰੇਟ ਕੀ ਕਰਤਾ ਜੀ ਇਹਦਾ?
ਰੇਟ ਵੀਰੇ ਪੂਰਾ 1 ਲੱਖ ਹੀ ਆ।
ਲੱਖ?
ਹਾਂ।
ਮਾਣ ਤਾਣ ਕਰ ਦਿਆਂਗੇ।
ਹਾਂ, ਮੌਕੇ ਤੇ ਉਹ ਹੋ ਜਾਂਦਾ ਹਨਾ।
ਹਾਂ, ਠੀਕ ਹੈ, ਜਦੋਂ ਕੋਈ ਫੋਨ ਲਾਊ, ਹਨਾ?
ਬਿਲਕੁਲ।
ਤੇ ਫੋਨ ਨੰਬਰ ਜੀ ਆਪਣਾ?
83609।
83609।
50013।
50013।
ਹਾਂ।
83609 50013 ਬਾਈ ਦਾ ਫੋਨ ਨੰਬਰ ਹੈ। ਸੋ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ, ਹਜੇ 7-8 ਦਿਨ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਹਵਾਨਾ ਇਹਨੇ ਬਣਾਉਣਾ ਹਜੇ ਸਟਾਰਟ ਹੀ ਕੀਤਾ ਹੈ। ਦੁੱਧ ਮੇਰੇ ਹਿਸਾਬ ਨਾਲ 9-10 ਲੀਟਰ ਪਹਿਲੇ ਸੂਏ ਕੱਢਣ ਦੀ ਉਮੀਦ ਹੈ। ਸੋ ਵੱਧ ਘੱਟ ਵੀ ਪਸ਼ੂ ਕੱਢ ਸਕਦਾ ਹੈ। ਸੋ ਸਿੰਗਾਂ ਦੀ ਬਣਤਰ ਵੀ ਸੋਹਣੀ ਹੈ ਤੇ ਕੱਦ ਕਾਠ ਦੀ ਵੀ ਸੋਹਣੀ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।